ਗਗਨ, ਮੈਂ ਸਵੇਰੇ ਜਾਣਾ ਹੈ 5 ਵਜੇ ਕੰਮ ਤੇ।
ਹਾਂਜੀ। ਹਾਂਜੀ।
ਤੂੰ ਐਂ ਕਰੀਂ, ਸਵੇਰੇ ਉੱਠ ਕੇ ਨਾ ਮੇਰੇ ਵਾਸਤੇ ਕੁਝ ਬਣਾ ਦੀ ਯਾਰ।
ਇੰਨੀ ਸੁਨੇਹਾ? ਇੰਨੀ ਸੁਨੇਹਾ, ਇੰਨੀ ਸੁਨੇਹਾ ਮੈਥੋਂ ਉੱਠਿਆ ਜਾਣਾ?
ਹਾਂ, ਮੈਨੂੰ ਕੰਮ ਆ। ਉੱਠਣ ਇੱਕ ਦਿਨ ਦਾ ਗੱਲ ਹੈ ਯਾਰ, ਕਿੱਡੀ ਗੱਲ ਹੈ ਯਾਰ।
ਨਹੀਂ, ਮੈਥੋਂ ਨਹੀਂ ਬਣਦੇ ਲਾਣ।
ਬਣ ਜਾਣਗੇ, ਤੂੰ ਮਾੜਾ ਖੇਚਲਾ ਕਰ ਲਈ।
ਨਹੀਂ, ਮੈਥੋਂ ਨਹੀਂ ਹੁੰਦਾ, ਮੈਂ ਤਾਂ ਬਿਮਾਰ ਆ, ਮੈਂ ਤਾਂ ਪੈਣੀ ਆ। ਮੈਂ ਤਾਂ ਆਪੇ ਬਣਾ ਕੇ ਖਾ ਲਈ।
ਉਹ ਮੈਂ ਡਾਕਟਰ ਨੇ ਬਾਹਰਲਾ ਖਾਣਾ ਬੰਦ ਕਰਿਆ ਹੋਇਆ ਹੈ।
ਮੈਂ ਕਿਹਾ ਨਾ ਮੈਥੋਂ ਨਹੀਂ ਬਣਦਾ।
ਕਮਾਲ ਹੈ, ਇੱਕ ਦਿਨ ਐਸਟੀਮੇਟ ਨਹੀਂ ਕਰ ਸਕਦੀ ਯਾਰ ਤੂੰ।
ਨਹੀਂ ਹੁੰਦਾ, ਮੈਂ ਤਾਂ ਅੱਠ ਅੱਠ ਉੱਠਦੀ ਆ, ਮੈਥੋਂ ਨਹੀਂ ਬਣਦਾ।
ਇਹ ਦਵਾਈਆਂ ਹੀ ਲੋਟ ਆਉਣ ਛੋਟੀ ਤੇ ਯਾਰ, ਐਡੀ ਕਿੱਡੀ ਗੱਲ ਹੁੰਦੀ, ਇੱਕ ਦਿਨ ਦਾ ਬੰਦਾ ਕਰ ਸਕਦਾ, ਰੋਜ਼ ਹੀ ਲੇਟ ਹੀ ਉੱਠ।
ਮੈਥੋਂ ਨਹੀਂ ਬਣਦਾ, ਮੈਂ ਤਾਂ ਪੈਣੀ ਆ। ਆਪੇ ਖਾ ਲਈ, ਆਪੇ ਖਾ ਲਈ ਲਾਣ।
ਬੜਾ ਖਾਈ ਖੜਿਆ ਨਾ ਖਵਾਈ ਖੜਿਆ, ਤੁਹਾਡੇ ਤੱਕ ਮਾਰੇ ਹੀ ਲੋਟ ਆਉਂਦੀ। ਮਾਤਾ ਠੀਕ ਹੋ?
ਹਾਂ ਠੀਕ ਆ ਪੁੱਤ, ਹੁਣ ਤਾਂ ਮੈਂ।
ਕਿਵੇਂ ਬੁਖਾਰ ਦਾ ਸੀਗਾ, ਠੀਕ ਹੈ?
ਹਾਂ ਪੁੱਤ ਠੀਕ ਆ, ਮੈਂ ਦਵਾਈ ਲੈ ਲਈ ਤੀ।
ਦਵਾਈ ਲੈ ਲਈ?
ਹਾਂ ਪੁੱਤ।
ਅੱਛਾ, ਮੈਂ ਤੈਨੂੰ ਐਂ ਕਹਿੰਦਾ ਸੀਗਾ, ਮੈਂ ਸਵੇਰੇ ਜਾਣਾ 5 ਵਜੇ ਕੰਮ ਤੇ, ਜੇ ਤੂੰ ਸਵੇਰੇ ਉੱਠ ਕੇ ਮੇਰੇ ਵਾਸਤੇ ਰੋਟੀ ਬਣਾਉਣ ਦੀ।
ਹਾਂ ਪੁੱਤ। ਉਹ ਪੁੱਤ ਮੈਂ ਢਿੱਲੀ ਜਿਹੀ ਤੀ, ਤੂੰ ਗਗਨ ਨੂੰ ਕਹਿ ਦਿੰਦਾ।
ਮੈਂ ਤਾਂ ਤੈਨੂੰ ਕੀ ਦੱਸਾਂ, ਤੈਨੂੰ ਪਤਾ ਤਾਂ ਹੈਗਾ ਉਹਦਾ ਡਰਾਮੇ ਬਿਮਾਰੀਆਂ ਲੋਟ ਨਹੀਂ ਆਉਂਦੀਆਂ, ਕਹਿ ਕੇ ਆਇਆ ਕਹਿੰਦੀ ਮੈਂ ਤਾਂ 8 ਵਜੇ ਪਹਿਲਾਂ ਉੱਠ ਨਹੀਂ ਸਕਦੀ। ਉਹ ਕੀ ਬਣਾਉਂਦੀਆਂ ਤੈਨੂੰ ਪਤਾ ਹੀ ਹੈ।
ਚੱਲ ਕੋਈ ਨਾ ਪੁੱਤ, ਮੈਂ ਆਪੇ ਬਣਾ ਦੂੰਗੀ, ਜਿਹੜਾ ਕੁਛ ਤੈਂ ਖਾਣਾ ਤੂੰ ਮੈਨੂੰ ਦੱਸ।
ਤੂੰ ਮੈਨੂੰ ਕੁਛ ਕੁਛ ਮਰਜ਼ੀ ਬਣਾ ਦੀ ਮਾਤਾ, ਕੋਈ ਚੱਕਰ ਨਹੀਂ ਹੈਗਾ, ਠੀਕ ਹੈ? ਜੇ ਤੂੰ ਹੁਣ ਪੈ ਜਾ ਤਾਂ ਮੈਂ ਹੀ ਪੈਣਾ, ਤੇ ਉੱਠ ਕੇ ਬਣਾ ਦੀ।
ਚੰਗਾ ਪੁੱਤ, ਤੂੰ ਪੈ ਜਾ, ਮੈਂ ਆਪੇ ਉੱਠ ਖੜੂੰਗੀ ਤੜਕੇ।
ਮੈਂ ਹਾਂ, ਮੈਂ ਤੈਨੂੰ ਉਠਾ ਦੂੰਗਾ।
ਨਾ ਪੁੱਤ, ਮੈਂ ਆਪੇ ਉੱਠ ਖੜੂੰਗੀ।
ਅੱਛਾ ਚੰਗਾ ਮਾਤਾ ਫਿਰ। ਹੈਂ,
ਚੰਗਾ ਪੁੱਤ। ਮੈਂ ਤਾਂ ਕੀ ਰੋਟੀ ਖਵਾਊਗੀ, ਆਪਦੇ ਘਰ ਵਾਲੇ ਨੂੰ ਨਹੀਂ ਖਵਾ ਸਕਦੀ। ਮਾੜਾ ਜੰਮੇ ਨਾ ਮਾੜਾ ਆਵੇ ਨਾ ਭਾਈ, ਤਾਂ ਹੀ ਸਿਆਣਿਆਂ ਦੀ ਕਹਾਵਤ ਹੈ।
4 ਵੱਜ ਵੀ ਗਏ ਆ। ਐਂ ਕਰਦੇ ਆ, ਮਾਤਾ ਨੂੰ ਕਿੱਥੇ ਠਾਵਾਂਗੇ, ਬਿਮਾਰ ਤਾਂ ਹੈਗੀ, ਉਹਨੂੰ ਪੁੱਛ ਲੈਂਦੇ ਆ। ਗਗਨਾ, ਉਹ ਗਗਨਾ, ਗਗਨਾ, ਰੋਟੀ ਬਣਾ ਦੇ ਯਾਰ,
ਹਾਂ, ਕੀ ਹੈ? ਮੈਥੋਂ ਨਹੀਂ ਬਣਦੀ ਹੈਗੀ।
ਬਣਾ ਦੇ ਯਾਰ।
ਮੈਥੋਂ ਨਹੀਂ ਬਣਦੀ, ਮੈਂ ਤਾਂ ਬਿਮਾਰ ਆ।
ਉਹ ਮੰਮੀ ਬਿਮਾਰ ਹੋ ਰਹੀ ਆ।
ਮੈਥੋਂ ਨਹੀਂ ਬਣਦੇ ਪਰੌਂਠੇ, ਪਤਾ ਬਾਹਰੋਂ ਖਾ ਲਈ, ਮੈਂ ਤਾਂ ਬਿਮਾਰ ਆ।
ਬਾਹਰੋਂ ਖਾ। ਮਾਤਾ ਨੂੰ ਪੁੱਛਣਾ ਪਊ, ਨਹਾ ਲਈਏ ਪਹਿਲਾਂ, ਫਿਰ ਉਠਾ ਦਾਂਗੇ ਮਾਤਾ ਨੂੰ। ਤਾਂ ਮਾਤਾ ਨੂੰ ਉਠਾਈਏ। ਰਸੋਈ 'ਚ ਕਿਵੇਂ ਲਾਈਟ ਜੀ ਲੱਗ ਰਹੀ ਆ। ਮਾਤਾ ਤੂੰ ਉੱਠ ਵੀ ਗਈ?
ਹਾਂ ਪੁੱਤ, ਮੈਂ ਤਾਂ ਉੱਠ ਖੜੀ।
ਮੈਂ ਤਾਂ 4 ਵਜੇ ਸੀਗੇ।
ਕੋਈ ਨਾ ਪੁੱਤ, ਮੈਂ ਤੇ ਰੋਟੀ ਪਕਾਤੀ ਨਾ ਬੰਨੀ ਪਈ ਹੈ, ਨਾਲੇ ਆਪਦੀ ਖਾ ਲਈ ਤੂੰ।
ਅੱਛਾ ਚੱਲ
ਹਾਂ, ਖਾ ਕੇ ਨਹਾ ਕੇ ਤਿਆਰ ਹੋ ਕੇ ਵਗ ਜਾ ਪੁੱਤ ਤੂੰ।
ਠੀਕ ਹੈ, ਮੈਂ ਨਹਾ ਲਾਂ ਫਿਰ ਮੈਂ ਰੋਟੀ ਖਾ ਲਾਂਗਾ ਹਨਾ।
ਹਾਂ, ਨਹਾ ਕੇ ਰੋਟੀ ਖਾ ਲਈ ਪੁੱਤ।
ਹਾਂ ਚੰਗਾ ਮਾਤਾ,
ਚੰਗਾ ਪੁੱਤ।
ਛੇਤੀ ਤਿਆਰ ਹੋ ਜਾਈਏ, ਲੇਟ ਨਾ ਹੋ ਜਾਈਏ ਕਿਤੇ, ਰੋਟੀ ਵੀ ਖਾਣੀ ਹੈ ਤੇ ਟ੍ਰੇਨ ਲੰਘ ਜੇ। ਲੈ ਰੋਟੀ ਖਾ ਲਈ ਹੈ ਨਾ। ਆ ਪੀਏ ਘੋੜੇ ਵੇਚ ਕੇ, ਕੋਈ ਫਿਕਰ ਹੈ ਬੰਦੇ ਦੀ ਨਾ। ਉਹ ਮੇਰੀ ਮਾਂ ਹੈ ਇੱਕ।
ਲੈ ਆਪ ਨੂੰ ਰੋਟੀ ਫੜਾਦਾ, ਭੁੱਖਾ ਜਾਊਗਾ ਨਹੀਂ।
ਲੈ ਪੁੱਤ, ਰੋਟੀ ਖਾ ਲੈ। ਤੇਰੇ ਵਾਸਤੇ ਚਾਹ ਬਣਾ ਲਾਂ ਪੁੱਤ ਮੈਂ?
ਨਾ ਮਾਤਾ, ਚਾਹ ਨਹੀਂ ਪੀਣੀ ਮੈਂ। ਤੂੰ ਐ ਕਰ, ਹੁਣ ਤੂੰ ਪੈ ਜਾ, 4 ਵਜੇ ਉੱਠ ਜੇ ਤੂੰ ਬਿਮਾਰ ਹੈ, ਪੈ ਜਾ, ਰੋਟੀ ਖਾ ਕੇ ਵਗ ਜੂ, ਚਾਹ ਦਾ ਬਾਰੇ ਆਪੇ ਪੀ ਲੂੰ ਉੱਥੇ।
ਠੀਕ ਹੈ ਪੁੱਤ।
ਹਾਂ ਚੰਗਾ ਮਾਤਾ, ਪੈ ਜਾ ਤੂੰ, ਮੈਂ ਖਾ ਕੇ ਜਾਨਾ।
ਚੰਗਾ।
ਲੈ ਦੇਖ ਲੈ, ਆਹ ਹੁੰਦੀ ਹੈ ਮਾਂ ਦਾ ਪਿਆਰ। ਉਹ ਸੁੱਤੀ ਪਈ ਆ ਮੌਜ ਨਾਲ, ਕੋਈ ਫਿਕਰ ਆ ਉਹਨੂੰ? ਆ ਮੇਰੀ ਮਾਂ ਨਾਲੇ ਬਿਮਾਰ ਹੈ, ਦਵਾਈਆਂ ਚੱਲਦੀਆਂ ਨੇ, 20 ਦਵਾਈਆਂ ਚੱਲਦੀਆਂ ਨੇ। 4 ਵਜੇ ਉੱਠ ਕੇ ਰੋਟੀ ਬਣਾਤੀ ਮੇਰੇ ਵਾਸਤੇ, ਹਜੇ ਚਾਹ ਕਹਿੰਦੀ ਦੇਖ ਲੈ। ਇਹ ਗੱਲ ਆ, ਮਾਂ ਤਾਂ ਮਾਂ ਹੀ ਹੁੰਦੀ ਹੈ। ਮਾਂ ਬਿਨਾਂ ਜਹਾਨ ਤੇ ਕੁਛ ਨਹੀਂ ਹੈਗਾ, ਕਿੰਨੇ ਮਰਜ਼ੀ ਕਹੀ ਜਾਓ ਆਪਾਂ। ਸਹੀ ਗੱਲ ਹੈ, ਜਿਉਂਦੀਆਂ ਰਹਿਣ ਸਭ ਦੀਆਂ ਮਾਂ ਭਾਈ। ਹਾਂਜੀ ਦੋਸਤੋ, ਤੁਹਾਡੇ ਵਾਸਤੇ ਇੱਕ ਮਾਂ ਦੇ ਪਿਆਰ ਵਾਲੀ video ਲੈ ਕੇ ਆਏ ਹਾਂ ਆਪਾਂ। video 'ਚ ਦੇਖੋ ਤੁਸੀਂ ਕਿਵੇਂ ਮਾਂ ਆਪਦੇ ਪੁੱਤਾਂ ਦਾ ਖਿਆਲ ਰੱਖਦੀ ਹੈ। ਸਾਰਿਆਂ ਨੂੰ ਆਪਾਂ ਨੂੰ ਆਪਣੀ ਮਾਵਾਂ ਦਾ ਖਿਆਲ ਰੱਖਣਾ ਚਾਹੀਦਾ ਹੈ। video ਵਧੀਆ ਲੱਗੀ, video ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।